ਇੱਕ ਬੱਚਾ।
ਸਾਰੇ ਬੱਚੇ ਲਊ ਤਾਂ ਇੱਕ ਬੱਚਾ ਫ੍ਰੀ।
ਕੋਈ ਪੈਸੇ ਨਹੀਂ।
ਕੋਈ ਪੈਸੇ ਨਹੀਂ ਉਹਦੇ, ਚਾਹੇ ਉਹ 10,000 ਦਾ, ਚਾਹੇ 15,000 ਦਾ, ਉਹ ਬੱਚਾ ਫ੍ਰੀ।
ਆਫਰ ਹੈ।
ਆਫਰ। ਨਵੇਂ ਨਵੇਂ ਨੂੰ ਕਹਿੰਦੇ ਨੇ ਫਲਾਣਾ ਗੋਟ ਫਾਰਮ ਵਾਲਾ ਆ ਗਿਆ, ਢਿਮਕਾ ਗੋਟ ਫਾਰਮ ਵਾਲਾ ਆ ਗਿਆ, ਉਹਨਾਂ ਨੂੰ ਸਨਮਾਨਿਤ ਕਰਦੀ ਹੈ ਦੁਨੀਆ।
ਹਾਂ।
ਉਹ ਮੈਂ ਇਹ ਕਹਿਣਾ ਵੀ ਇਹੋ ਜਿਹੇ ਸ਼ੇਰਾਂ ਨੂੰ ਕਿਉਂ ਨਹੀਂ ਸਨਮਾਨਿਤ ਕੀਤਾ ਕਿਸੇ ਨੇ ਬੁਲਾ ਕੇ, ਜਿਹੜੇ ਪੁਰਾਣੇ ਵਿਰਸਾ ਆਪਦਾ ਸਾਂਭੀ ਬੈਠੇ ਨੇ, ਜਿਨ੍ਹਾਂ ਨੇ ਇਹ ਮੁੱਢ ਨੂੰ ਚਲਾਇਆ, ਇਹ ਬੱਕਰੀਆਂ ਨੂੰ ਸਾਂਭ ਕੇ ਰੱਖਿਆ।
ਹਾਂ।
ਇਹਨਾਂ ਨੂੰ ਇਹ ਪਤਾ ਸੀ ਵੀ ਬੱਕਰੀ ਕੱਲ੍ਹ ਨੂੰ ਬਿਜ਼ਨਸ ਦੇ ਵਿੱਚ ਆਉਣੀ ਹੈ।
ਹਾਂ।
ਇਹ ਬਿਜ਼ਨਸ ਚ ਆ ਗਈ ਅੱਜ।
ਅੱਜ ਆ।
ਇਹ ਵਪਾਰ ਲਾਈਨ ਚ ਆ ਗਈ। ਪਹਿਲੀ ਵਾਰ ਅੱਜ ਮੱਘਰ ਦੇ ਮੇਮਣਿਆਂ ਦੀ ਵੀਡੀਓ ਬਣੀ ਹੈ ਜ਼ਿੰਦਗੀ ਚ, ਜਿਹੜਾ ਕਿ ਮੁੱਢ ਪੁਰਾਣਾ ਬੱਕਰੀਆਂ ਦਾ ਕਲਾਕਾਰ ਹੈ।
ਹਾਂ। ਅਸੀਂ ਤਾਂ ਕਦੇ ਵੀਡੀਓ
ਪੂਰਾ ਸਟਾਰ ਹੈ, ਜਿਹਨੇ ਧੋਤੀ ਕੁੜਤੇ ਦਾ ਹੀ ਭਰਾਨ ਰੱਖਿਆ, ਕੋਈ ਡਿਜ਼ਾਈਨ ਨਹੀਂ ਪਾਇਆ, ਜਿੰਸਾਂ ਨਹੀਂ ਪਾਈਆਂ।
ਨਾ।
ਜਿਹਨੇ ਜ਼ਿੰਦਗੀ 'ਚ ਬੱਕਰੀ ਦੀ ਕਮਾਈ ਖਾਧੀ ਹੈ, ਕੋਈ ਠੱਗੀ ਨਹੀਂ ਮਾਰੀ, ਚੋਰੀ ਨਹੀਂ ਕਰੀ, ਜਵਾਕ ਵਿਆਹ ਤੇ ਵਣਜ ਦੇ ਹੱਕ ਹਲਾਲ ਦੀ ਕਮਾਈ ਕਰੀ ਹੈ।
ਹਾਂ। ਹਾਂ। ਹਾਂ।
ਇਸ ਬੰਦੇ ਨੇ ਵਪਾਰ ਕਰਿਆ, ਵਪਾਰ ਲਾਈਨ ਤੇ ਚੱਲਿਆ।
ਹਾਂ।
ਗਾਹਾਂ ਉਹਦੇ ਦੋ ਮੁੰਡੇ ਨੇ, ਪੜ੍ਹਾਏ ਨਹੀਂ ਲਿਖਾਏ ਨਹੀਂ, ਉਹ ਵੀ ਗੱਭਰੂ ਊਠਾਂ ਵਰਗੇ ਨੇ, ਬੱਕਰੀਆਂ ਤੇ ਲਾ। ਕਿੰਨਾ ਭਾਰੀ ਹੈ ਲੋਹਾ। ਦਾਣੀ ਖਾਂਦੇ ਨੇ ਤੇ ਦਾਣੇ ਵੀ ਖਾਂਦੇ ਨੇ, ਬਰਸੀਨ ਵੀ ਖਾਂਦੇ ਨੇ। ਆਹ ਦੇਖ ਸਕਦੇ ਹੋ ਬਾਈ ਦੇ ਬੱਚੇ, ਬੱਚੇ ਵੀ ਮੇਰਾ ਖਿਆਲ ਇੱਕ ਨਹੀਂ, ਜਿਹਦੇ ਲਵੇ ਕੇ ਬੱਚੇ ਅੱਜ 40 ਬੱਚੇ ਹੋ ਸਕਦੇ ਨੇ। ਹਾਂ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕਿਉਂਕਿ ਆਪਾਂ ਜੋ ਕਿ ਸਾਡਾ ਖਾਨ ਸਾਹਿਬ ਜੀ, ਮੱਘਰ ਸਾਹਿਬ ਮਾਲਾ ਪਿੰਡ ਤੋਂ, ਅਸੀਂ ਅੱਜ ਉਹਨਾਂ ਦੇ ਘਰ ਪਹੁੰਚੇ ਆ, ਜਿਨ੍ਹਾਂ ਨੂੰ ਕਿ Raju Goat Farm Dirba Punjab. ਆਉਂਦੇ ਆਉਂਦੇ ਅੱਗੋਂ ਵੀ ਸਾਡਾ ਮਨ ਕਰਿਆ ਵੀ ਬਾਈ ਮੱਘਰ ਲੈ ਜਾਈਏ, ਕਿਉਂਕਿ ਮੱਘਰ ਦੀਆਂ ਅੱਜ ਸੂਈਆਂ ਹੋਈਆਂ ਨੇ ਮੇਰਾ ਖਿਆਲ 30-35 ਬੱਕਰੀਆਂ, ਬਹੁਤ ਵਧੀਆ ਬੱਕਰੀਆਂ, ਪੁਰਾਣੀ ਜੜ ਦੀਆਂ ਬੱਕਰੀਆਂ ਜਿਨ੍ਹਾਂ ਦੇ ਵਿੱਚ ਇਹ ਰੱਖੀਆਂ ਹੋਈਆਂ ਨੇ।
ਹਾਂ ਜੀ।
ਹਾਂਜੀ ਮੱਘਰ ਜੀ, ਪੁਰਾਣੀ ਜੜ ਰੱਖਦੇ ਹੋ?
ਹਾਂ, ਪੁਰਾਣੀ, ਵਧੀਆ ਬੱਕਰੀ।
ਅੱਛਾ ਜੀ।
ਹਾਂ, ਮਾੜੀ ਨਹੀਂ ਰੱਖਦੇ।
ਤੁਹਾਡੀ ਤਾਂ ਮੇਰਾ ਖਿਆਲ ਹੈ
ਇਹ ਦਸੇ ਤਿੰਨ ਵਾਰ ਦੁੱਧ ਵਾਲੀ ਬੱਕਰੀ ਮੈਂ ਰੱਖੀ ਨਹੀਂ।
ਤੁਹਾਡੀ ਤਾਂ ਮੇਰਾ ਖਿਆਲ ਹੈ ਵੀ ਜ਼ਿੰਦਗੀ ਲੰਘ ਗਈ ਹੋਊ।
ਜ਼ਿੰਦਗੀ ਟੱਪ ਗਈ ਜੀ।
ਤੇ ਤਾਂ ਜ਼ਿੰਦਗੀ 'ਚ ਮੇਰਾ ਖਿਆਲ ਵੀ ਕੰਮੇ ਹੀ ਕਰਿਆ।
ਬਸ, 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 ਹੋਰ ਨਹੀਂ ਕਰਿਆ।
ਹੋਰ ਤਾਂ ਕੋਈ ਵੀ ਕੰਮ ਨਹੀਂ ਕਰਿਆ।
ਕਰਿਆ।
ਬਹੁਤੇ ਲੋਕ ਅੱਜ ਬੱਕਰੀਆਂ ਲੈ ਲੈ ਕੇ ਉਹ ਕਹਿੰਦੇ ਆਏ ਜੀ, ਸਾਡਾ ਮਾਲ ਹੈ ਜੀ, ਬੱਕਰੀਆਂ ਚਾਰਨੀਆਂ।
ਉਹ ਤਾਂ ਕਹਿੰਦੇ ਕੋਈ ਵਿਆਹ ਥੋੜ੍ਹੀ ਆ ਉਹਨਾਂ ਦਾ।
ਤੇ ਫਾਰਮਾਂ 'ਚ ਸੁਕਾਉਂਦੇ ਨੇ ਪਾ ਪਾ ਨੀਰਾ ਡੱਪਾ ਜਿਹਾ।
ਉਹਨਾਂ ਦਾ ਰਾਜਕੁਮਾਰ ਵਿਆਹ ਨਹੀਂ ਹੈ।
ਅੱਛਾ।
ਆਪਣਾ ਵਿਆਹ ਹੈ।
ਇਹ ਆਪਣਾ ਵਿਆਹੁੜ ਹੈ।
ਵਿਆਹੁੜ।
ਤੁਹਾਨੂੰ ਤੁਹਾਡੇ ਨਾਲ ਵਿਆਹੀਆਂ ਹੋਈਆਂ।
ਸਾਡੇ ਨਾਲ ਨੇ।
ਤੇ ਬਾਈ ਦੀਆਂ ਬੱਕਰੀਆਂ ਸੂ ਪਈਆਂ 30-35। ਬਾਈ ਦੇ ਅੱਜ ਤੁਹਾਨੂੰ ਅਸੀਂ ਬੱਚੇ ਦਿਖਾਵਾਂਗੇ ਜੇ ਕਿ ਵੀਡੀਓ ਰਾਹੀਂ, ਜਿਨ੍ਹਾਂ ਦੇ ਵਿੱਚ ਬਹੁਤ ਕੁਆਲਿਟੀ ਦੇ ਚੰਗੀਆਂ ਮੁੱਢ ਦੀਆਂ ਬੱਕਰੀਆਂ ਦੇ ਤੇ ਚੰਗੀ ਬਲੱਡ ਲਾਈਨ ਦੇ ਉਹ ਸਾਨੂੰ ਕਿ ਬੱਕਰੀਆਂ ਦੇ ਬੱਚੇ ਕਿਤੋਂ ਦਵਾਓ ਰਾਜੂ ਬਾਈ ਜੀ। ਤੇ ਅੱਜ ਉਹ ਤੁਹਾਨੂੰ ਬਲੱਡ ਲਾਈਨ ਦੇ ਬੱਚੇ, ਸਾਡਾ ਮੱਘਰ ਜੋ ਸਟਾਰ ਹੈ, ਸਾਡਾ ਗੁਰੂ ਜੀ ਹੈ ਤੇ ਸਾਡਾ ਗਵਾਂਢੀ ਵੀ ਹੈ, ਸਾਡੇ ਇਲਾਕੇ ਦਾ ਵੀ ਹੈ, ਜ਼ਿਲ੍ਹੇ ਸੰਗਰੂਰ ਦਾ, ਪਿੰਡ ਮਾਹਲਾਂ ਦਾ, ਮਾਹਲਾਂ ਮੌੜਾਂ ਜਿਹੜੀ ਕਿ ਮੰਨੀ ਹੋਈ ਹੈ ਸੁਨਾਮ ਦੇ ਲਵੇ। ਉਹਨਾਂ ਦੇ ਅਸੀਂ ਤੁਹਾਨੂੰ ਅੱਜ ਬੱਚੇ ਦਿਖਾ ਰਹੇ ਹਾਂ ਬੱਕਰੀਆਂ ਦੇ, ਜਿਹੜੇ ਬੱਚੇ ਦਿਖਾਈਏ ਤੇ ਬਹੁਤ ਕੁਆਲਿਟੀ ਦੇ ਬੱਚੇ। ਦੇਖੋ ਜੀ, ਆਹ ਬਾਈ ਦੇ ਬੱਚੇ ਪੂਰੇ ਲੰਬੇ ਨਾਗਾਂ ਵਰਗੇ ਕਾਲੇ, ਜਿਨ੍ਹਾਂ ਨੂੰ ਪੂਰੇ ਸੱਪਾਂ ਵਾਂਗੂ ਕਹਿੰਦੇ ਨੇ ਵੀ ਚਿਲਕਦੇ ਨੇ ਪੂਰੇ ਕੰਨਾਂ ਕੁੰਨਾਂ ਦੇ। ਨੂੰ ਪੁੱਛਾਂਗੇ ਵੀ ਵੇਚੇਗਾ ਕਿ ਨਾ। ਤੇ ਇੱਕ ਬੱਚਾ ਦੇਖੋ, ਆਹ ਕਿੱਡਾ ਭਾਰੀ ਹੈ ਲੋਹਾ। ਦਾਣੇ ਖਾਂਦੇ ਨੇ ਤੇ ਦਾਣੇ ਵੀ ਖਾਂਦੇ ਨੇ, ਬਰਸੀਨ ਵੀ ਖਾਂਦੇ ਨੇ। ਆਹ ਦੇਖ ਸਕਦੇ ਹੋ ਬਾਈ ਦੇ ਬੱਚੇ। ਬੱਚੇ ਵੀ ਮੇਰਾ ਖਿਆਲ ਇੱਕ ਨਹੀਂ, ਜਿਹਦੇ ਲਵੇ ਕਿ ਬੱਚੇ ਅੱਜ 40 ਬੱਚੇ ਹੋ ਸਕਦੇ ਨੇ।
ਵੱਧ।
ਹੈ ਮੱਘਰ, 40 ਹੋਣੇ?
40, 42 ਹੋਣਗੇ।
ਹੈ ਜੀ, ਇਹਨੂੰ ਛੱਡ ਦੇ ਤੂੰ, ਇਹਨੂੰ ਤਾਂ ਮੇਰੇ ਨਾਲ ਗੱਲ ਕਰ ਲਾ।
40, 42।
40, 42।
42 ਬੱਚੇ ਹੋਣਗੇ।
40, 42?
ਹਾਂ।
ਵੀ ਮਤਲਬ ਜੇ ਕੋਈ ਬਾਈ ਪੁੱਛਦਾ ਹੋਵੇ, ਵੇਚ ਸਕਦੇ ਹੋ?
ਹਾਂ, ਵੇਚ ਦਾਂਗੇ ਕੋਈ।
ਹੈਂ ਜੀ?
ਦੇ ਦਾਂਗੇ। ਪਹਿਲਾਂ ਦਾ ਇਰਾਦਾ ਨਹੀਂ ਸੀ ਵੇਚਣ ਦਾ।
ਅੱਛਾ।
ਦੇ ਦਾਂਗੇ, ਕੱਖ ਲਾ ਕੇ ਖਾਣ ਨੂੰ ਦੇ ਦਾਂਗੇ।
ਅੱਛਾ।
ਹਾਂ।
ਵੀ ਮਤਲਬ ਕਿ ਪਰਾਂ ਨੂੰ ਕਰੀ ਜਾ।
ਚਰਨ ਲੱਗ ਗਏ।
ਵੀ ਮਤਲਬ ਕਿ ਚਰਨ ਲੱਗ ਗਏ। ਬਰਸੀਨ ਖਾਂਦੇ ਨੇ?
ਹਾਂ, ਪੂਰੀ।
ਦਾਣੇ ਵੀ ਖਾਂਦੇ ਨੇ?
ਦਾਣੇ ਵੀ ਖਾਂਦੇ ਨੇ।
ਕਣਕ ਦੇ?
ਛਿਲਕਾ, ਛਿਲਕਾ।
ਛਿਲਕਾ ਤੇ ਕਣਕ।
ਹਾਂ।
ਹਾਂ, ਪੋਲੀ ਚੀਜ਼ ਆ ਉਹ।
ਹਾਂ, ਹਾਂ।
ਕਿਉਂ ਮੱਕੀ ਦਾ ਇਹ ਭਾਰੀ, ਇਹਨਾਂ ਤੋਂ ਚੱਬੀ ਨਹੀਂ ਜਾਣੀ।
ਹਾਂ, ਹਾਂ।
ਕਣਕ ਤੇ ਛਿਲਕਾ ਵੀ ਬਾਈ ਦੇ ਮੇਮਨੇ ਪੂਰਾ ਖਾਂਦੇ ਨੇ, ਜਿੰਨਾ ਮਰਜ਼ੀ ਪਾਓ।
ਕਾਲੇ ਨਾ ਚੱਕੀਆਂ
ਤੇ ਬਰਸੀਨ ਦੇ।
ਹਾਂ।
ਤੇ ਬਾਈ ਕਹਿੰਦਾ ਵੀ ਪਹਿਲਾਂ ਤਾਂ ਚਲੋ ਮੇਰੀ ਡਿਮਾਂਡ ਵੀ ਨਹੀਂ ਸੀ, ਫਿਰ ਮੈਂ ਕਹਿੰਦਾ ਰਾਜੂ ਚੱਲ ਜੇ ਤੂੰ ਕਹਿਣਾ ਤਾਂ ਆਪਾਂ ਮੇਮਨੇ ਵੇਚ ਵੀ ਦੇਵਾਂਗੇ। ਤੇ ਬਾਈ ਦਾ ਤੁਹਾਨੂੰ ਜੋ ਭਾਅ ਭੰਤ ਹੈ, ਕਿਉਂਕਿ ਪਸ਼ੂ ਦੇਖੇ ਤੋਂ ਟਾਈਮ ਤੇ ਹੀ ਦੱਸਾਂਗੇ।
ਹਾਂ। ਹਾਂ, ਟਾਈਮ ਤੇ।
ਐਵੇਂ ਆਪਾਂ ਪਹਿਲਾਂ ਕਹਿ ਦਈਏ ਇਸ ਭਾਅ ਦੇ ਨੇ, ਇਸ ਭਾਅ ਦੇ ਨੇ।
ਨਾ, ਉਹ ਵਧੀਆ ਨਹੀਂ।
ਤੇ ਵੀਡੀਓ ਰਾਹੀਂ ਵੀ ਤੁਹਾਨੂੰ ਮੇਮਨੇ ਦਿਖਾ ਰਹੇ ਹਾਂ ਅਸੀਂ। ਤੇ ਜਦ ਕੋਈ ਭਾਅ ਭੰਤਾ ਹੋਇਆ, ਉਹ ਤੁਹਾਨੂੰ ਅਸੀਂ ਟਾਈਮ ਜਿਹਾ ਜਿਹਾ ਵਕਤ ਹੈ, ਉਦੋਂ ਦੱਸਾਂਗੇ।
ਹਾਂ, ਦੱਸਾਂਗੇ।
ਜਾਂ ਤੁਸੀਂ ਆ ਕੇ ਸਾਡੇ ਬਾਈ ਦੀ ਮੰਜ਼ਲ ਦੇ ਉੱਤੇ, ਕੋਠੀ ਦੇ ਉੱਤੇ ਵਾੜਾ ਬਣਾਇਆ ਹੋਇਆ ਹੈ, ਉਹ ਮੰਜ਼ਲ ਦੇ ਉੱਤੇ ਖੜ ਕੇ ਤੁਸੀਂ ਮੇਮਨੇ ਦੇਖੋ।
ਜੇ ਕੋਈ ਵੀਡੀਓ ਦੇਖ ਕੇ ਆਊਗਾ ਤੇ 1500 ਛੱਡਿਆ ਜਾਊਗਾ ਜੇ।
ਜੇ ਕੋਈ ਵੀਡੀਓ ਦੇਖ ਕੇ ਆਊਗਾ ਤਾਂ ਜਿੰਨੇ ਮੇਮਨੇ ਲਊਗਾ, ਜੇ 10 ਲਊ, 20 ਲਊ, 20 ਮੇਮਨਿਆਂ ਦੇ ਗੈਲ ਅਸੀਂ 1000 ਰੁਪਇਆ ਛੋੜ ਕਰਾਂਗੇ।
ਹਾਂ।
ਜੇ ਅਗਲਾ 30 ਮੇਮਨੇ ਇਕੱਠੇ ਲਊ, ਤਾਂ ਅਸੀਂ 1500 ਰੁਪਇਆ ਛੋੜ ਕਰਾਂਗੇ।
ਹਾਂ। ਛੋੜ ਕਰ।
ਜੇ ਸਾਰੇ ਲਊ, ਇੱਕ ਮੇਮਣਾ ਫ੍ਰੀ।
ਜੇ ਸਾਰੇ ਮੇਮਨੇ ਢੇਰੀ ਦੀ ਢੇਰੀ ਲਿਜਾਊਗਾ ਤਾਂ ਇੱਕ ਮੇਮਨਾ ਸਾਡਾ ਗੁਰੂ ਮੱਘਰ ਜੀ ਕਹਿੰਦਾ ਕਿ ਮੇਰਾ ਪਹਿਲੇ ਤੋਂ ਉਸਤਾਦ ਇਹੀ ਮੰਨਿਆ ਹੋਇਆ।
ਸਾਰੇ,
ਇਹ ਕੋਈ ਗੱਲਾਂ ਨਹੀਂ ਹੁੰਦੀਆਂ, ਕਦੇ ਅਸੀਂ ਲੜ ਪਏ, ਕਦੇ ਖੜ ਗਏ, ਕਦੇ ਭੱਜ ਲਏ। ਇਹ ਤਾਂ ਚੱਲਦੀਆਂ ਰਹਿੰਦੀਆਂ ਨੇ ਘਰਾਂ 'ਚ ਗੱਲਾਂ। ਜੇ ਇੱਕ ਬੁੜੀ ਦੇ ਚਾਰ ਪੁੱਤ ਹੋਣਗੇ ਤਾਂ ਦੋ ਅੱਡ ਤਾਂ ਹੋਣਗੇ।
ਹਾਂ, ਹਾਂ।
ਇਹ ਤਾਂ ਚੱਲਦੇ ਰਹਿੰਦੇ ਨੇ ਮਸਲੇ ਆਪਣੇ ਘਰੇਲੂ, ਕੋਈ ਗੱਲ ਨਹੀਂ, ਇਹਨਾਂ ਗੱਲਾਂ ਦੇ ਅਸੀਂ ਗੁੱਸੇ ਨਹੀਂ ਕਰਦੇ।
ਉਹ ਮੇਮਣਾ।
ਵੀ ਬਾਈ ਕਹਿੰਦਾ ਹੈ ਉਹਨਾਂ ਦੇ ਉੱਚੀ ਧਿਆਨ।
ਹਾਂ ਹਾਂ।
ਵੀ ਬਾਈ ਕਹਿੰਦਾ ਵੀ ਜੇ ਅੱਜ ਢੇਰੀ ਮੇਰੀ ਸਾਰੀ ਕੋਈ ਗੱਡੀ ਭਰ ਕੇ ਲੈ ਜਾਂਦਾ ਹੈ, ਇੱਕ ਮੇਮਨਾ ਪਹਿਲਾਂ ਹੀ ਫ੍ਰੀ, ਜਿਹੜਾ ਮਰਜ਼ੀ ਛਾਂਟ ਕੇ ਅੱਡ ਕਰ ਦੇਵੇ ਵੀ ਆ ਮੈਂ ਫ੍ਰੀ ਲਿਆਉਂ, ਉਹ ਇੱਕ ਮੇਮਨਾ ਨੂੰ ਫ੍ਰੀ ਦੇਵਾਂਗੇ।
ਹਾਂ, ਹਾਂ, ਫ੍ਰੀ। ਹਾਂ, ਉਹ ਫ੍ਰੀ। ਹਾਂ
ਇਹ ਅੱਜ ਵੀਡੀਓ ਰਾਹੀਂ ਕਹਿਣਾ ਚਾਹੁੰਦੇ ਹਾਂ ਅਸੀਂ ਵੀ ਇੱਕ ਮੇਮਨਾ ਫ੍ਰੀ।
ਹਾਂ ਹਾਂ।
ਤੇ ਮੇਮਨੇ ਬਾਈ ਪਾਤੀ ਬੱਕਰਾ।
ਉਹ ਬੱਕਰਾ ਵੇਚਤਾ ਸੀ, ਉਹਦਾ ਹੋਰ ਰੱਖਿਆ ਹੋਇਆ ਹੈ, ਇਹਦਾ ਉਹਦਾ ਮੁੱਤ ਉਹ ਨਵੀਆਂ ਕਰਾ ਕੇ ਵੇਚਤਾ ਸੀ ਅਸੀਂ ਨੇ।
ਹਾਂ, ਅੱਛਾ ਅੱਛਾ,
ਹਾਂ, 2.25 ਲੱਖ ਦਾ ਲੈ ਕੇ ਤੇ ਕੇਰਲਾ ਦੇ।
ਹਾਂ, ਕੇਰਲਾ ਦੇ 2.25 ਲੱਖ ਦਾ ਲੈ ਕੇ ਦੇ।
ਹਾਂ ਹਾਂ ਹਾਂ, ਕੇਰਲਾ।
ਬਾਹਰ ਭੇਜਤਾ।
ਅੱਛਾ, ਮੈਨੂੰ ਲੋਕ ਕਹਿੰਦੇ ਨੇ ਬਾਈ
ਅਸੀਂ ਕਿਸੇ ਨੂੰ ਦੱਸਿਆ ਨਹੀਂ ਕਿ ਸਾਡਾ ਬੋਕ ਇੰਨੇ ਦਾ ਵਿਕਿਆ। ਅਸੀਂ ਤਾਂ ਇੱਥੇ ਹੀ ਆਏ ਵੀ ਨਹੀਂ ਕਿਹਾ ਨੂੰ ਅਗਲੇ ਨੂੰ।
ਨਾ ਤੂੰ ਦੱਸਦੇ ਨੇ ਨਾ ਤਾਂ ਕਦੇ ਮੈਂ ਉਹਨਾਂ ਦੀ ਵੀਡੀਓ ਬਣਵਾਈ ਆ, ਸਾਰੇ ਸਾਲ ਵੇਚਦੇ।
ਨਾ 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 ਨਾ, ਅਸੀਂ ਨਹੀਂ ਬਣਾਉਂਦੇ ਹੁੰਦੇ।
ਪਹਿਲੀ ਵਾਰ ਬਣਾਈ ਐ ਤਾਂ ਵੀਡੀਓ।
ਇਹ ਪਹਿਲੀ ਵਾਰ ਅੱਜ ਮੱਘਰ ਦੇ ਮੇਮਨਿਆਂ ਦੀ ਵੀਡੀਓ ਬਣੀ ਹੈ ਜ਼ਿੰਦਗੀ 'ਚ, ਜਿਹੜਾ ਕਿ ਮੁੱਢ ਪੁਰਾਣਾ ਬੱਕਰੀਆਂ ਦਾ ਕਲਾਕਾਰ ਹੈ,
ਹਾਂ, ਅਸੀਂ ਤਾਂ ਕਦੇ ਵੀਡੀਓ ਨਾ ਫੋਟੋ ਕੁਛ ਨਹੀਂ।
ਪੂਰਾ ਸਟਾਰ ਹੈ, ਜਿਹਨੇ ਧੋਤੀ ਕੁੜਤੇ ਦਾ ਹੀ ਭਰਾਨ ਰੱਖਿਆ, ਕੋਈ ਡਿਜ਼ਾਈਨ ਨਹੀਂ ਪਾਇਆ, ਜਿੰਸਾਂ ਨਹੀਂ ਪਾਈਆਂ, ਜਿਹਨੇ ਜ਼ਿੰਦਗੀ 'ਚ ਬੱਕਰੀ ਦੀ ਕਮਾਈ ਖਾਧੀ ਹੈ, ਕੋਈ ਠੱਗੀ ਨਹੀਂ ਮਾਰੀ, ਚੋਰੀ ਨਹੀਂ ਕਰੀ, ਜਵਾਕ ਵਿਆਹ ਤੇ ਵਣਜ ਦੇ ਹੱਕ ਹਲਾਲ ਦੀ ਕਮਾਈ ਕਰੀ ਹੈ।
ਹਾਂ, ਨਾ। ਹਾਂ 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 ਹਾਂ
ਇਸ ਬੰਦੇ ਨੇ ਵਪਾਰ ਕਰਿਆ, ਵਪਾਰ ਲਾਈਨ ਤੇ ਚੱਲਿਆ। ਗਾਹਾਂ ਉਹਦੇ ਦੋ ਮੁੰਡੇ ਨੇ, ਪੜ੍ਹਾਏ ਨਹੀਂ ਲਿਖਾਏ ਨਹੀਂ, ਉਹ ਵੀ ਗੱਭਰੂ ਊਠਾਂ ਵਰਗੇ ਨੇ, ਬੱਕਰੀਆਂ ਤੇ ਲਾ ਰੱਖੇ ਨੇ।
ਹਾਂ,
ਵੀ ਜੇ ਭੁੱਖੇ ਰਹੀਏ ਤਿਹਾਏ ਰਹੀਏ ਵੀ ਪੁੱਤੇ ਨਾਲ ਲੜ ਨਹੀਂ ਛੱਡਣਾ, ਇਹੀ ਰੱਖਣੀਆਂ ਨੇ।
ਬਸ ਇਹੀ ਰੱਖਣੀ ਨੇ। ਬਸ
ਇਹਨਾਂ ਨਾਲ ਤੁਹਾਡੇ ਦਾਦੇ ਪੜਦਾਦੇ ਤਰ ਗਏ, ਦਾਦੇ ਪੜਦਾਦੇ ਦੀ ਜਾਇਦਾਦ ਜਦ ਆਪਾਂ ਛੱਡਣੀ ਨਹੀਂ।
ਤਰ ਗਏ। ਨਾ।
ਇਹ ਦਾਦੇ ਰਾਹੀਂ ਕੰਮ ਮੱਘਰ ਜਲਾਹੇ ਕਾ ਪਹਿਲੇ ਦਿਨੋਂ ਹੈ। ਇਹ ਮੁੰਡਾ ਜਲਾਹਿਆ ਨੇ ਜੀ, ਇਹਨਾਂ ਦੀ ਦਾਦੇ ਲਾਹੀ ਹੈ। ਲੋਕ ਤਾਂ ਅੱਜ ਨਵੇਂ ਨਵੇਂ ਨੂੰ ਕਹਿੰਦੇ ਨੇ ਫਲਾਣਾ ਗੋਟ ਫਾਰਮ ਵਾਲਾ ਆ ਗਿਆ, ਢਿਮਕਾ ਗੋਟ ਫਾਰਮ ਵਾਲਾ ਆ ਗਿਆ, ਉਹਨਾਂ ਨੂੰ ਸਨਮਾਨਿਤ ਕਰਦੀ ਹੈ ਦੁਨੀਆ।
ਗੋਟ ਫਾਰਮ ਕਾਹਦੇ ਨੇ? ਹਾਂ
ਉਹ ਮੈਂ ਇਹ ਕਹਿਣਾ ਵੀ ਇਹੋ ਜਿਹੇ ਸ਼ੇਰਾਂ ਨੂੰ ਕਿਉਂ ਨਹੀਂ ਸਨਮਾਨਿਤ ਕੀਤਾ ਕਿਸੇ ਨੇ ਬੁਲਾ ਕੇ, ਜਿਹੜੇ ਪੁਰਾਣੇ ਵਿਰਸਾ ਦਾ ਸਾਂਭੀ ਬੈਠੇ ਨੇ, ਜਿਨ੍ਹਾਂ ਨੇ ਇਹ ਮੁੱਢ ਨੂੰ ਚਲਾਇਆ, ਇਹ ਬੱਕਰੀਆਂ ਨੂੰ ਸਾਂਭ ਕੇ ਰੱਖਿਆ।
ਹਾਂ ਹਾਂ
ਇਹਨਾਂ ਨੂੰ ਇਹ ਪਤਾ ਸੀ ਵੀ ਬੱਕਰੀ ਕੱਲ ਨੂੰ ਬਿਜ਼ਨਸ ਦੇ ਵਿੱਚ ਆਉਣੀ ਹੈ।
ਹਾਂ, ਅੱਜ ਆ ਗਈ।
ਇਹ ਬਿਜ਼ਨਸ 'ਚ ਆ ਗਈ ਅੱਜ, ਇਹ ਵਪਾਰ ਲਾਈਨ 'ਚ ਆ ਗਈ ਅੱਜ।
ਹਾਂ।
ਇਹੋ ਜਿਹੇ ਬੰਦਿਆਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਮੇਰੇ ਬਾਈਆਂ ਨੂੰ ਵੀ ਕੋਈ ਆਪਾਂ ਨੂੰ ਰੱਬ ਟਾਈਮ ਦੇਵੇ, ਇਹੋ ਜਿਹੇ ਬੰਦਿਆਂ ਨੂੰ ਸਨਮਾਨਿਤ ਕਰੀਏ ਆਪਾਂ ਕਿਤੇ ਮੇਲਿਆਂ ਤੇ ਬੁਲਾ ਕੇ, ਟਰੋਫੀ ਨਾਲ ਕਰੀਏ ਜਾਂ ਜੋ ਮਰਜ਼ੀ ਕਾਸੇ ਨਾਲ ਕਰੀਏ। ਸਾਡੀ ਸੋਚ ਹੈ ਵੀ ਇਹੋ ਜਿਹਿਆਂ ਦਾ ਵੀ ਕੋਈ ਆਪਾਂ ਕਦਰ ਪਾਈਏ ਬੰਦਿਆਂ ਦੀ, ਪੁਰਾਣੇ ਮੁੱਢ ਨੇ ਇਹ, ਵੀ ਐ ਨਾ ਕਰਿਆ ਕਰੋ। ਇਹੋ ਜਿਹਿਆਂ ਨੂੰ ਵੀ ਹੱਥ ਬੰਨ੍ਹ ਕੇ ਮੇਰੀ ਬੇਨਤੀ ਹੈ ਸਾਰੇ ਮੇਰੇ ਪਾਲੀਆਂ ਨੂੰ, ਵੀਰਾਂ ਨੂੰ, ਫਾਰਮ ਵਾਲੇ ਵੀਰਾਂ ਨੂੰ ਵੀ, ਸਾਡੇ ਜਿੰਨੇ ਬਾਈ ਫਾਰਮ ਵਾਲੇ ਨੇ, ਵੀ ਇਹੋ ਜਿਹਿਆਂ ਦੀ ਆਪਾਂ ਸਤਿਕਾਰ ਜ਼ਰੂਰ ਕਰਨਾ ਹੈ। ਪੁਰਾਣਾ ਬੰਦਾ ਇਹ ਵੀ ਕਿਸੇ ਨੂੰ ਵੀ ਆਪਾਂ ਨਿਰਾਸ਼ਾ ਨਹੀਂ ਰੱਖਣਾ। ਸਾਡੇ ਯਾਦ ਨੇ ਇਹ ਗੱਲਾਂ। ਚਲੋ ਇਹਨੇ ਤਾਂ ਆਪ ਤੋਂ ਨਹੀਂ ਕਹਿਣਾ ਵੀ ਮੈਂ ਬਹੁਤ ਪੁਰਾਣਾ, ਵੀ ਮੈਂ ਹਰ ਇੱਕ ਦੇਖ ਲਓ, ਜਿੰਨਾ ਡਾਕਟਰ ਬੱਕਰੀ ਦਾ ਮੱਘਰ ਹੈ, ਹਰੇਕ ਪਾਲੀ ਡਾਕਟਰ ਨਹੀਂ ਹੈਗਾ। ਮਰੀ ਪਈ ਨੂੰ ਖੜੀ ਕਰ ਦੂ, ਹਰੇਕ ਤੋਂ ਹੁੰਦੀ ਨਹੀਂ। ਅੱਜ 40 ਬੱਚਿਆਂ ਚੋਂ ਇੱਕ ਬੱਚਾ ਨਹੀਂ ਮੱਘਰ ਨੇ ਮਰਨ ਦਿੱਤਾ।
ਕੋਈ ਗੱਡਾਂ ਵਾਲਾ ਨਹੀਂਗਾ।
ਕੋਈ ਕਿਸੇ ਦੇ ਗਿੱਡ ਨਹੀਂ।
ਕੋਈ ਕਿਸੇ ਦੇ ਐ ਲਾ ਲਓ ਵੀ ਕੋਈ ਲੰਗੜਾ ਡੁੱਡਾ ਕੋਈ ਹੋਰ, ਨਾਲੇ ਬੱਕਰੀਆਂ ਦਾ ਹੱਥ ਨੂੰ ਬਾਲਟਾ ਦੁੱਧ ਚੋ ਕੇ ਇਹਨਾਂ ਨੂੰ ਬੱਚਿਆਂ ਨੂੰ ਚੰਗਾਉਂਦਾ ਹੈ, ਨਾਲੇ ਤੜਕੀ ਚੋ ਕੇ ਫਿਰ ਚੰਗਾਉਂਦਾ ਹੈ। ਬੱਚੇ ਦੇਖ ਲਓ ਵੀ ਕਹੇ ਜੇ ਪਏ ਨੇ। 40 ਬੱਚਿਆਂ ਚੋਂ ਇੱਕ ਬੱਕਰ ਦਾ ਬੱਚਾ ਨਹੀਂ ਮਰਿਆ ਹੋਊਗਾ।
ਨਹੀਂ ਮਰਿਆ।
ਹੈ ਜੀ?
ਨਾ, ਉਹ ਕੱਲ ਮਰ ਕੇ ਆ ਗਿਆ ਜਿਹੜਾ, ਉਹ ਤਾਂ ਜੁਦਾ ਗੱਲ ਹੈ, ਜਿਹੜਾ ਉਰੇ ਆ ਗਿਆ ਉਹ ਨਹੀਂ।
ਜੇ ਲੋਕ ਕਹਿੰਦੇ ਨੇ ਸਾਡੇ ਮੇਮਨੇ ਜੀ ਇਹ ਸ਼ਰਾਬੀਆਂ ਜੋ ਬੋਲੇ ਹੋ ਗਏ, ਸਾਡੇ ਮੇਮਨੇ ਜੀ ਜ਼ਿਆਦਾ ਦੁੱਧ ਮੋਕ ਲੱਗੀ, ਚਿਰਕੀ ਲੱਗੀ, ਕੋਈ ਪਤਾ ਨਹੀਂ।
ਹਾਂ ਹਾਂ
ਭਲੇ ਲੋਕੋ ਤੁਹਾਨੂੰ, ਤੁਸੀਂ ਇਹੋ ਜਿਹੇ ਪੁਰਾਣੇ ਬੰਦਿਆਂ ਤੋਂ ਕਲਾਕਾਰੀ ਸਿੱਖੋ, ਕੰਮ ਕਰਨ ਸਿੱਖੋ, ਬੱਕਰੀ ਪਾਲਣ ਧੰਦਾ ਸਿੱਖੋ। ਬਾਈਆਂ ਨੂੰ, ਫਾਰਮ ਵਾਲਿਆਂ ਨੂੰ ਵੀ ਹੱਥ ਬੰਨ੍ਹ ਕੇ ਕਹਿਣਾ ਮੈਂ ਵੀ ਇਹ ਕੋਈ ਨਾ ਕੋਈ ਗੁਣ ਲਿਆ ਕਰੋ ਮਾੜਾ ਜਿਹਾ।
ਹਾਂ
ਫਾਰਮ ਚਲਾਓ ਆਪਣੇ, ਫਾਰਮ ਵੀ ਵਧੀਆ ਨੇ। ਸਾਨੂੰ ਜੇ ਫਾਰਮਾਂ ਦਾ ਭਾਅ ਹੈ ਤਾਂ ਸਾਨੂੰ ਭਾਅ ਹੈ।
ਹਾਂ ਹਾਂ
ਜੇ ਫਾਰਮ ਚੱਲਣਗੇ ਸਾਤੋਂ ਮੇਮਨੇ ਵਿਚਾਰੇ ਲਿਜਾਣਗੇ ਉਹ, ਉਹਨਾਂ ਨੂੰ 2 ਰੁਪਏ ਵਿਚਾਰਿਆਂ ਨੂੰ ਆਮਦਨ ਹੋਵੇ।
ਹਾਂ, ਇਹ
ਕਿਉਂ ਜੀ?
ਉਰੇ ਕੀ ਹੈ ਜੀ? ਹਾਂ ਜੀ, ਉਰੇ ਕੀ ਹੈ?
ਉਰੇ ਸਾਨੂੰ ਕੀ ਹੈ ਵੀ ਸਾਡਾ ਤਾਂ ਫਾਰਮ ਵਾਲਿਆਂ ਨਾਲ ਵੀ ਕਨੈਕਸ਼ਨ ਹੈ।
ਹਾਂ। ਹੂੰ ਹੂੰ ਹੂੰ।
ਬਾਈਆਂ ਦੇ ਫਾਰਮ ਤਾਂ ਹੀ ਚੱਲਣਗੇ ਜੇ ਉਹਨਾਂ ਨੂੰ ਅਸੀਂ ਸਹਾਇਤਾ ਦੇਵਾਂਗੇ। ਬਾਤਾਂ ਹੋ ਗਈਆਂ, ਇੱਕ ਦੋ ਗੱਲਾਂ ਹੋਰ ਦੱਸੋ ਜੀ ਤੁਸੀਂ ਕੋਈ ਵੀ ਮੇਮਨੇ ਕਿਵੇਂ ਪਾਲੀ ਨੇ, ਕਿਵੇਂ ਰੱਖੀ ਨੇ।
ਬਸ ਗੱਲ ਇਹ ਹੈ, ਗੱਲ ਇਹ ਹੈ ਰਾਜਕੁਮਾਰ, ਇੱਕ ਤਾਂ ਅਗਲਾ ਜੇ ਦੁੱਧ ਚੁੰਗਦੇ ਅੱਜ ਮੇਮਣਾ ਢਿੱਲਾ ਹੋਇਆ ਮਾੜਾ ਮੋਟਾ, ਉਹਨੂੰ ਦੁੱਧ ਉਵੇਂ ਜਿਵੇਂ ਚੁੰਘਾਉਣਾ, ਦੇਖਣਾ ਨਹੀਂ।
ਹੂੰ। ਹਾਂ ਹਾਂ
ਅਸੀਂ ਦੇਖਣਾ ਵੀ ਅੱਜ ਦੁੱਧ ਕਮ ਚੁੰਘਿਆ ਨੇ, ਇਹਦਾ ਦੁੱਧ ਚੋ ਕੇ ਛੱਡੋ ਇਹਨੂੰ ਮਾੜਾ ਜਿਹਾ, ਫਿਰ ਉਹ ਤਿਆਰ ਸਾਰਾ ਦੁੱਧ ਚੋ ਲਓ ਅੱਜ, ਸਵੇਰੇ ਛੱਡਾਂਗੇ।
ਹਾਂ ਹਾਂ, ਵੀ ਸਾਰਾ ਦੁੱਧ ਚੋ ਲਓ। ਹਾਂ ਹਾਂ, ਭੁੱਖਾ ਨਹੀਂ ਮਰਦਾ ਹੁੰਦਾ।
ਉਦੋਂ ਥੋੜਾ ਚੰਗਾਇਆ ਤੜਕੇ ਨੂੰ, ਹਾਂ ਤੜਕੇ ਨੂੰ ਆਪ ਹੀ ਲੱਗ ਜਾਂਦਾ।
ਹਾਂ
ਇਹ ਲੋਕ ਨੇ ਵੀ ਚੁੰਗਾ ਨਹੀਂ, ਉਹ ਚੰਗਾ ਦੋ ਜਾਂ ਨਾ ਚੰਗਾ ਦੋ, ਜਾਂ ਉਹ ਦੇਖਿਆ ਨਾ, ਜਾਂ ਉਹਨੂੰ ਕੋਈ ਦਵਾਈ ਨਾ ਦਿੱਤੀ, ਫਿਰ ਉਹ ਕਿਵੇਂ ਬਚੂ, ਕਿਵੇਂ ਉਹ ਬਚਦਾ ਨਹੀਂ।
ਹਾਂ ਹਾਂ। ਵੀ ਦਵਾਈਆਂ ਮੇਰਾ ਖਿਆਲ ਵੀ ਤਾਂ ਮੈਡੀਕਲ ਚ ਅਨਪੜ੍ਹ ਬੰਦਾ ਜਾ ਕੇ ਆਪ ਕਹਿੰਦੇ ਨੇ ਵੀ ਉਹ ਦਵਾਈ ਕੱਢ ਸੀਸੀ, ਉਹ ਪਈ ਆ ਲਾਈਨ ਚ।
ਅਸੀਂ ਦਵਾ ਦਿੰਦੇ ਹਾਂ ਉਹਦੀ, ਆਪ ਕਹਿਣਾ ਵੀ ਉਹ ਦਵਾਈ ਦਿੰਦੇ ਆ। ਹਾਂ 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 ਹਾਂ।
ਇਹ ਦਿਮਾਗ ਤੁਹਾਨੂੰ ਕਿਹਨੇ ਦਿੱਤਾ ਹੈ?
ਜੇ ਪਾਊਡਰ ਆਏ, ਇਹ ਦਿੱਤਾ ਸੀ ਜੀ ਮੈਨੂੰ ਕੋਈ ਬੰਦਾ ਮੇਰਾ ਮਿੱਤਰ, ਉਹਨੇ ਕਿਹਾ ਸੀ ਵੀ ਇਹਨੂੰ ਪਾਊਡਰ ਦਿਆ ਕਰ, ਇਹ ਬੱਚਾ ਪਾਊਡਰ ਨਾਲ ਮਰਦਾ ਨਹੀਂ।
ਹਾਂ ਹਾਂ। ਅੱਛਾ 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 ਜੀ।
ਉਹ ਪਾਊਡਰ ਨਾਲ ਨਹੀਂ ਮਰਿਆ ਕੋਈ ਬੱਚਾ। ਹਾਂ, ਸਾਡੇ ਲਈ ਪਾਊਡਰ ਪਿਆ, ਉਹ ਪਾਊਡਰ ਦਿੰਦੇ ਆ ਇਹਨੂੰ ਪੂੜੀ ਪਾ ਕੇ 20 ਮੇਮਣਿਆਂ ਨੂੰ ਪੂੜੀ ਆਉਂਦੀ ਹੈ, 80 ਰੁਪਏ ਦੀ ਪੂੜੀ ਆਉਂਦੀ ਆ ਉਹ।
ਇਹ ਬਾਈਆਂ ਨੂੰ ਕਹਿਣਾ ਮੈਂ, ਫਾਰਮ ਵਾਲਿਆਂ ਨੂੰ ਇਹ
80 ਤੇ 160 ਰੁਪਏ ਰੋਜ਼ ਖਰਚ ਹੁੰਦੇ ਨੇ ਇਹਨਾਂ ਦੇ।
ਵੀ ਜਿਹੜੇ ਨਵੇਂ ਬਾਈ ਨੇ ਫਾਰਮ ਵਾਲੇ, ਤੁਸੀਂ ਇਹ ਗੱਲਾਂ ਸਿੱਖ ਲਓ।
ਹਾਂ ਹਾਂ।
ਇਹ ਗੱਲਾਂ ਸਿੱਖ ਕੇ ਤਰੀਕਾ ਦਿਓ ਤੇ ਧਿਆਨ ਦਿਓ ਵੀ ਤੁਸੀਂ ਗਾਹਾਂ ਕਾਮਯਾਬ ਹੋਣਾ ਹੈ। ਫਾਰਮ ਵਾਲਿਆਂ ਦੇ ਮੇਮਨੇ ਵਿਚਾਰਿਆਂ ਦੇ ਮਰ ਜਾਂਦੇ ਨੇ, ਖਰਾਬ ਹੋ ਜਾਂਦਾ ਕੰਮ, ਕੋਈ ਬੱਕਰੀ ਮਰ ਗਈ, ਵੀ ਕਿਸੇ ਦਾ ਨੁਕਸਾਨ ਨਾ ਹੋਵੇ।
ਨਾ ਨਾ
ਜੇ ਉਹ ਫਾਰਮ ਵਾਲਾ ਮਾਰਿਆ ਗਿਆ, ਆਪਾਂ ਕਿੱਥੋਂ ਕਾਮਯਾਬ?
ਨਹੀਂ, ਅਸੀਂ ਤਾਂ ਰਾਜਕੁਮਾਰ ਹੋਰ ਕਹਿੰਦੇ ਹਾਂ ਅਗਲੇ ਨੂੰ, ਅਸੀਂ ਤਾਂ ਅਗਲੇ ਨੂੰ ਸਿੱਖਿਆ ਦਿੰਦੇ ਹਾਂ ਵੀ ਇਹ ਮਰਦਾ ਕਿਉਂ ਆ, ਉਹ ਤੂੰ ਆਹ ਦਵਾਈ ਦੇ ਦੇ,
ਹਾਂ, ਸਿੱਖਿਆ ਲਓ ਸਾਤੋਂ ਵੀ ਸਾਰੇ ਫਾਰਮਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਸਿੱਖਿਆ ਲਿਆ ਕਰੋ ਮਾੜੀ ਜੀ, ਕੰਮ ਚਲਾਓ ਆਪਣਾ, ਬਹੁਤ ਵਧੀਆ ਕੰਮ ਹੈ ਇਹ।
ਸਿੱਖਿਆ ਦਿੰਦੇ ਹਾਂ। ਵੀ ਇਹ ਨਹੀਂ ਗੱਲ ਹੈਗੀ ਵੀ ਉਹ ਮੇਮਣਾ ਮਰ ਗਿਆ ਜੀ। ਹਾਂ, ਕਹਿੰਦੇ ਹਾਂ।
ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਸਾਡੀ।
ਹਾਂ
ਤੇ ਬੱਕਰੀਆਂ ਨੂੰ ਵੀ ਜਿਹੜੇ ਅਣਜਾਣ ਵਿੱਚ ਬੱਕਰੀਆਂ ਵਾਲੇ ਨੇ, ਸਾਤੋਂ ਅਸੀਂ ਪੁਰਾਣੇ ਮੁੱਢ ਬੈਠੇ ਹਾਂ, ਮਾੜੀ ਮੋਟੀ ਗੱਲ ਜਿਹੀ ਜੀ ਅਸੀਂ ਬੌਲੀ ਗੂੰਗੀ ਜਾਣਦੇ ਹਾਂ, ਅੱਧੀ ਰਾਤ ਤੁਹਾਡੇ ਨਾਲ ਆ।
ਹਾਂ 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 ਹਾਂ।
ਮੈਂ ਵੀ ਚੇਲਾ ਮੱਘਰ ਦਾ ਹੀ ਆ, ਇਸ ਦੀ ਗੱਲ ਨਹੀਂ, ਹਜੇ ਜਿਉਂਦਾ ਹੈ।
ਜਿੰਨਾ ਮੇਰੇ ਵਰਗਾ ਬੌਲਾ ਬੰਦਾ ਤੀ ਕੋਈ ਹੈ ਹੀ ਨਹੀਂ ਤੀ ਪੰਜਾਬ 'ਚ। ਅਨਪੜ੍ਹ ਬੁੱਧੂ ਪੁੱਛ ਲੈ ਮੂੰਹ ਤੇ ਖੜਾ।
ਹੋਰ।
ਮੈਨੂੰ ਕਲਾਕਾਰੀ ਇਹਨੇ ਸਿਖਾਈ। ਕਿਉਂ ਮੱਘਰ ਹੈ?
ਹੂੰ ਹੂੰ ਇਹ ਤਾਂ ਹੈ ਹੀ। ਉਹ ਯਾਰ ਜੇ ਸਿਖਾ ਦਾਂ ਕਿਸੇ ਨੂੰ, ਉਹ ਯਾਦ ਰੱਖੂ। ਜੇ ਯਾਦ ਕੀ ਰੱਖੂਗਾ ਜੇ ਸਿਖਾਵਾਂਗੇ ਨਹੀਂ?
ਹਾਂ, ਜੇ ਸਿਖਾਵਾਂਗੇ ਨਹੀਂ ਯਾਦ ਕੀ ਰੱਖੂ?
ਜਦੋਂ ਯਾਦ ਮੈਨੂੰ ਕੀ ਰੱਖੂਗਾ ਜੇ ਮੈਂ ਸਿਖਾਊਂਗਾ ਹੀ ਨਹੀਂ?
ਹਾਂ,
ਮੈਂ ਤਾਂ ਕਹਿਣਾ ਅਗਲੇ ਨੂੰ ਵੀ ਭਾਈ ਤੂੰ ਕਿਉਂ ਮਰਦਾ, ਤੂੰ ਮਰੇਗਾ ਨਾਲੇ ਮੈਂ ਮਾਲ ਮਰੂ।
ਹਾਂਜੀ ਹਾਂਜੀ।
ਹਾਂ, ਇਹ ਗੱਲ ਹੈ।
ਤੇ ਆਹ ਫੜ ਇੱਕ ਮੇਮਣਾ, ਇਹਨਾਂ ਦੀ ਦੋਵਾਂ ਦੀ ਚੱਕ ਆਪਾਂ ਗੋਦੀ 'ਚ ਵੀਡੀਓ ਬਣਾਵਾਂਗੇ ਤੇ ਫੋਟੋ ਲਵਾਈ ਆ ਜਾ ਜਸਨ ਵਿਚਾਲੇ ਤੇ ਐ ਗੋਦੀ ਸਮਾਰ ਕੇ ਇੱਕ ਮੇਮਣਾ ਲੰਬਾ ਜਿਹਾ ਹੋਰ
ਹੂੰ ਇੱਕ ਆ ਚੱਕ ਲੈ, ਇੱਕ ਆ ਆ ਚੱਕ ਲੈ।
ਉਹ ਬਾਤ ਸਾਰਿਆਂ ਨੂੰ ਤੇ ਵੀਡੀਓ the and ਕਰਦੇ ਹਾਂ ਹੁਣ ਅਸੀਂ।
ਤੇ ਨੰਬਰ ਵੀਡੀਓ ਦੇ ਵਿੱਚ।
ਨੰਬਰ ਦਿਓ ਜੀ ਤੁਹਾਡਾ,
ਦੇ ਦੇ।
81464 07262, 81464 07261, ਦੋ ਨੰਬਰ ਨੇ ਵੀਰੇ।
ਇੱਕ ਨੰਬਰ ਹੋਰ ਦਿਓ ਜੀ।
ਕੋਈ ਨਾ, ਬਾਕੀ ਵੀਡੀਓ ਚ ਲਾ ਦੂੰਗਾ ਥੱਲੇ।
ਦੋਨਾਂ ਹੀ ਨੇ।
ਵੀਡੀਓ ਦੇ ਵਿੱਚ ਬਾਈ ਜੀ ਤੁਹਾਨੂੰ ਨੰਬਰ ਦੇਵਾਂਗੇ ਅਸੀਂ ਵੀਡੀਓ ਦੇਖਣ ਵਾਲਿਆਂ ਨੂੰ, ਤੇ ਕਮੈਂਟ ਸ਼ੇਅਰ ਵੱਧ ਤੋਂ ਵੱਧ ਕਰਿਓ।
ਇਹ ਬੱਚਿਆਂ ਦੀ ਗਾਰੰਟੀ ਐਨ ਵਧੀਆ ਪਿਓਰ।
ਤੇ ਬੱਚਿਆਂ ਦੀ ਰਾਜੂ ਹੋਰੀ ਗਾਰੰਟੀ ਦੇ ਕੇ ਤੋਰਨਗੇ, ਮੱਘਰ ਨਹੀਂ ਦਿੰਦਾ, ਅਸੀਂ ਗਾਰੰਟੀ ਦੇਵਾਂਗੇ ਵੀ ਇੱਕ ਕੁਆਲਿਟੀ ਦੇ ਇੱਕ ਨੰਬਰ ਬੱਚੇ ਨੇ। ਜਿਸ ਕਿਸੇ ਮੇਰੇ ਵੀਰ ਨੂੰ ਲੋੜਵੰਦ ਹੋਵੇ, ਮੇਮਣਿਆਂ ਦੀ ਚਾਹਵਾਨ ਹੋਵੇ, ਤਾਂ ਮੱਘਰ ਬਾਈ ਦੇ ਘਰ ਮੈਲੀ ਆ ਸਕਦਾ, ਬੱਚੇ ਲਿਜਾ ਸਕਦਾ, ਨੰਬਰ ਤੇ ਗੱਲ ਕਰ ਸਕਦਾ।
ਹਾਂ, ਜੇ ਸਾਰੇ ਬੱਚੇ ਲਓ ਇੱਕ ਬੱਚਾ ਫਰੀ।
ਜੇ ਸਾਰੇ ਇਕੱਠੇ ਲਊਗਾ ਕੋਈ
ਅੱਛਾ ਜੀ, ਇੱਕ ਬੱਚਾ
ਹਾਂ, ਜੇ ਸਾਰੇ ਬੱਚੇ ਲਊ ਤਾਂ ਇੱਕ ਬੱਚਾ ਫਰੀ, ਕੋਈ ਪੈਸੇ ਨਹੀਂ ਉਹਦੇ, ਚਾਹੇ ਉਹ 10,000 ਦਾ ਚਾਹੇ 15,000 ਦਾ, ਉਹ ਬੱਚਾ ਫਰੀ
ਕੋਈ ਪੈਸੇ ਨਹੀਂ,
ਆਫਰ ਹੈ।
ਆਫਰ ਹੈ।
ਆਫਰ। ਹਾਂ
ਵੀ ਭਾਈ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਜਿਹਨੂੰ ਲੋੜਵੰਦ ਨੂੰ ਮੇਮਣਿਆਂ ਦੀ ਲੋੜ ਹੈ ਤਾਂ ਆ ਸਕਦਾ। ਇਹ ਨਾ ਸੋਚਿਓ ਰਾਜੂ ਨੂੰ ਨੰਬਰ ਨਾ ਕਰਿਓ ਵੀ ਰਾਜੂ ਕਿੱਥੇ ਨੇ। ਤੁਹਾਨੂੰ ਸਾਰੀਆਂ ਡਿਟੇਲਾਂ ਦੱਸਤੀਆਂ, ਮੱਘਰ ਨਾਲ ਸਿੱਧਾ ਸੌਦਾ ਕਰ ਸਕਦੇ ਹੋ ਆ ਕੇ। ਨਾ ਮੈਂ ਮੱਘਰ ਤੋਂ ਕੁਛ ਲੈਣਾ ਨਾ ਥੋਤੋਂ ਲੈਣਾ, 1 ਰੁਪਿਆ ਨਹੀਂ ਲੈਂਦਾ ਕਿਸੇ ਤੋਂ, ਕਿਉਂ ਜੀ?
ਹਾਂ
ਆ ਜਾ
ਵੀ ਸਿੱਧਾ ਵੀ ਸੌਦਾ ਕਰ ਸਕਦਾ। ਸਤਿ ਸ੍ਰੀ ਅਕਾਲ ਜੀ, ਧੰਨਵਾਦ।
ਜੀ, ਚਲੋ।
ਪੂਰਾ ਛੱਡ ਛੱਡ ਛੱਡ।
ਲੈ ਦੇਖ
ਆਹ ਦੇਖ ਸਕਦੇ ਹੋ ਜੀ, ਜੋ ਕਿ ਬਾਈ ਦਾ ਮੱਘਰ ਦਾ ਬੱਚਾ ਦੋ ਦੰਦ ਹੈ।
ਦੋ ਦੰਦ।
ਇਹ ਬੱਚਿਆਂ ਦਾ ਭਾਈ ਹੈ।
41।
ਆ ਜਿਹੜੇ ਬੱਚਿਆਂ ਦੀ ਵੀਡੀਓ ਅਸੀਂ ਬਣਾਈ ਹੈ,
ਹਾਂ, ਦੋ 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 ਘੱਟ 40 ਇੰਚ ਦਾ।
ਹਾਂ, 40 ਤੋਂ ਉੱਪਰ ਹੈ।
ਦੋ 40 ਤੋਂ ਉੱਪਰੇ ਹੋ ਗਿਆ ਹੋਊ ਜੀ, ਹੁਣ ਤਾਂ ਪੀਤਾ ਹੈਗਾ ਨਾ ਚ ਮਿਲਣੀ, 40 ਤੋਂ ਉੱਪਰੇ ਹੋ ਗਿਆ।
ਹਾਂ, ਉੱਪਰ ਆ 40। ਹਾਂ
ਤੇ ਲੰਬਾ ਦੇਖ ਲਓ ਬੱਚਾ ਕਿੱਡਾ, ਪੂੰਝੜ ਵੀ ਕਿੱਡਾ ਡੇਢ ਗਿੱਠ ਵਾਂਗੂ ਲੰਬਾ ਹੈ।
ਹਾਂ
ਤੇ ਲੰਬਾਈ ਦੇਖ ਸਕਦੇ ਹੋ ਤੇ ਸਿੰਗੀ ਦੇਖ ਸਕਦੇ ਹੋ ਤੇ ਉੱਚੇ ਮੱਥੇ ਦਾ ਬੱਕਰਾ ਹੈ। ਨਕੌੜ ਵੀ ਦੇਖ ਸਕਦੇ ਹੋ ਬੱਚੇ ਦਾ ਤੇ ਕੰਨ ਵੀ ਦੇਖ ਸਕਦੇ ਹੋ, ਪੂਰੇ 18 ਇੰਚੀ ਕੰਨ ਨੇ ਇਹਦੇ।
ਹਾਂ
ਆਲਾ ਕਹਿੰਦਾ 18 ਇੰਚੀ ਹੈ ਨਹੀਂ, ਪੂਰੇ ਚੌੜੇ ਤੇ 18 ਇੰਚੀ ਕੰਨ।
ਹਾਂ, ਇਹ ਬੱਚਿਆਂ ਦਾ ਭਾਈ ਹੈ।
ਹਾਂ, ਇਹ ਬੱਚਿਆਂ ਦਾ ਭਾਈ ਹੈ ਜੀ, ਕਿੱਡਾ ਬੱਚਾ ਲੰਬਾ ਹੈ। ਹਜੇ ਇਹ ਮੱਘਰ ਬਾਈ ਨੇ ਬੱਕਰੀਆਂ ਦੇ ਛੱਡਿਆ ਨਹੀਂ। ਕੁਆਲਿਟੀ ਦਾ ਬੱਚਾ ਪੂਰਾ ਵਧੀਆ ਲੰਬਾ। ਇਹ ਦੇਖ ਸਕਦੇ ਵੀ ਕਹੀ ਜੀ ਮਿਰਗ ਵਰਗੀ ਤੋਰ ਹੈ ਬੱਕਰੇ ਦੀ।
ਤੇ ਉਹ
ਪੂਰਾ ਮੋੜ ਦੇ ਵਿੱਚ ਹੈ ਜੀ।
ਉੱਚੇ ਗੜੇ ਦਾ ਮੋਰ ਵਰਗਾ।
ਹਾਂ, ਉੱਚੇ ਖੜੇ ਗੱਟੇ ਦਾ ਤੇ ਛਾਤੀ ਚੌੜੀ, ਮੋਰ ਵਰਗਾ ਬੱਚਾ, ਪੂਰਾ ਨਕੌੜ ਨਕੂੜ ਪੂਰਾ ਵਧੀਆ ਕੁਆਲਿਟੀ ਦਾ ਬੱਚਾ ਰੱਖਿਆ ਹੈ ਮੱਘਰ ਦਾ। ਇਹ ਹੋ ਗਿਆ ਮੇਰਾ ਖਿਆਲ ਹੈ ਇਸ ਟਾਈਮ 12 ਮਹੀਨੇ ਦਾ ਪੂਰਾ।
ਨਹੀਂ, 14 ਮਹੀਨਿਆਂ ਦਾ, 14 ਮਹੀਨੇ।
ਹਾਂ, 14 ਮਹੀਨਿਆਂ ਦਾ, ਪੂਰਾ 14 ਮਹੀਨਿਆਂ ਦਾ ਬੱਚਾ ਹੋ ਗਿਆ ਜੀ।
ਇਹੇ ਜੀ ਉਹ ਬੱਚਿਆਂ ਨੇ ਬਣਨੇ ਜਿਹੜੇ ਬਾਈ ਨੇ ਮੱਘਰ ਨੇ ਵੇਚਣੇ ਨੇ। 40 ਬੱਚੇ ਇਕੱਠੇ ਕੋਈ ਪਾਲਣਾ ਅਗਰ ਚਾਹੇ ਤਾਂ ਪਾਲ ਸਕਦਾ। ਧੰਨਵਾਦ ਜੀ, ਸਤਿ ਸ੍ਰੀ ਅਕਾਲ। ਬੱਚੇ ਨੇ ਬਾਈ ਦੀਆਂ ਦੇ, ਮੱਘਰ ਦੀਆਂ ਦੇ, ਜਿਹੜੇ ਘਰੇ ਬੱਚਿਆਂ ਦੀ ਅਸੀਂ ਵੀਡੀਓ ਬਣਾ ਕੇ ਆਏ ਆ।
ਹਾਂ,
ਤੇ ਚੰਗੀਆਂ ਬੱਕਰੀਆਂ ਨੇ। ਆਲੇ ਛੱਡ ਦੇ ਬਾਈ, ਤੁਰਦੀਆਂ ਫਿਰਦੀਆਂ ਦੇਖਣ ਦੇ ਅਗਲਿਆਂ ਨੂੰ। ਇਹ ਪੂਰੇ ਕੰਨਾਂ ਕੁੰਨਾਂ ਦੀਆਂ ਤੇ ਪੂਰੇ ਦੁੱਧ ਵਾਲੀਆਂ ਬੱਕਰੀਆਂ ਆਹ ਦੇਖ ਸਕਦੇ। ਕਹੋ ਗਈ ਵੱਡੀ ਬੱਕਰੀ ਤੇ ਹੋਰ ਲਿਆ ਬਾਈ ਫੜ ਕੇ। ਆਲਾ ਕਹਿੰਦੇ ਇਹਨਾਂ ਦੀਆਂ ਮਾਵਾਂ ਨਹੀਂ ਤੁਸੀਂ ਦਿਖਾਈਆਂ, ਇਹ ਅਸੀਂ ਮਾਵਾਂ ਵੀ ਦਿਖਾ ਰਹੇ ਹਾਂ ਪਿੱਛੋਂ, ਕਿਉਂਕਿ ਅਗਲਾ ਕਹੂ ਸਾਨੂੰ ਮਾਵਾਂ ਨਹੀਂ ਦਿਖਾਈਆਂ ਭਾਈ, ਕਿਹਦੇ ਬੱਚੇ ਨੇ, ਪਤਾ ਨਹੀਂ ਦੇਸੀਆਂ ਦੇ ਬੱਚੇ ਨੇ।
ਆਹੀ ਵਾਲੇ ਆਹੀ। ਹਾਂ ਹਾਂ ਹਾਂ
ਇਹਨਾਂ ਗੱਲਾਂ 'ਚ ਕਈ ਫਰਕ ਨੇ, ਸੱਚਾਈ ਦਾ ਕੰਮ ਕਰੋ। ਆਹ ਬੱਕਰੀਆਂ ਆ ਗਈਆਂ ਜੀ, ਦੇਖੋ ਇਹ ਆਹ ਦੇਖੋ, ਇਹਨਾਂ ਬੱਕਰੀਆਂ ਦੇ ਬੱਚੇ ਨੇ ਬਾਈ ਦੀਆਂ ਦੇ ਚੰਗੇ।
ਹਾਂ ਜੀ ਹਾਂ
ਇਹ ਬਾਈ ਸਾਰੀਆਂ ਘਰ ਦੀਆਂ ਨੇ ਤੇਰੀਆਂ,
ਹਾਂ, ਘਰ ਦੀਆਂ ਨੇ ਆਪਣੀਆਂ। ਉਹ ਦੋ ਲਾਲ ਫੜ ਕੇ ਲਿਆ।
ਪੂਰੀ ਚਮਕ ਹੈ ਬੱਕਰੀਆਂ 'ਚ। ਹੈ ਇੱਕ ਉਹ ਪੱਠ ਲਿਆ, ਉਹ ਕੰਨਾਂ ਵਾਲੀ। ਆਹ ਦੇਖੋ ਜੀ, ਲੋਈਆਂ ਬੱਕਰੀਆਂ ਵਿੱਚ ਕਾਲੀਆਂ ਤੇ ਲੋਈਆਂ, ਇਹਨਾਂ ਦੇ ਵੀ ਵਿੱਚੇ ਬੱਚੇ ਨੇ। 40 ਬੱਚੇ ਨੇ ਸਾਰੀਆਂ ਦੀ ਨੇ ਜਿਹੜੀਆਂ ਜਿਹੜੀਆਂ ਤੁਹਾਨੂੰ ਦਿਖਾਉਂਦੇ ਆ। ਦੇਖ ਸਕਦੇ ਹੋ ਵੀਡੀਓ ਰਾਹੀਂ, ਚੰਗੀ ਕੁਆਲਿਟੀ ਦਾ ਮਾਲ ਹੈ ਮੱਘਰ ਦਾ, ਜਿਹੜਾ ਕਿ ਮੱਘਰ ਆਪਣਾ ਮੰਡੀਆਂ ਚੋਂ ਕਾਟੂ ਮਾਲ ਖਰੀਦਦਾ।
ਉਹ ਬੱਕਰੀ ਦੋਏ ਫੜ ਲਿਆ ਕਿ ਚਿਤਨੀ ਕੋ। ਹਾਂ ਜੀ ਹਾਂ
ਆਲਾ ਕਹਿੰਦਾ ਪਤਾ ਨਹੀਂ ਕਾਟੂ ਦੀ ਨਹੀਂ ਵੇਚਦਾ। ਇਹ ਬੱਕਰੀਆਂ ਦੀਆਂ ਘਰੇ ਰੱਖੀਆਂ ਹੋਈਆਂ ਨੇ ਬੰਦੇ ਦੀਆਂ, ਚੰਗੀਆਂ ਬੱਕਰੀਆਂ। ਦੇਖੋ ਕਿੱਡੀਆਂ ਕਿੱਡੀਆਂ ਗਾਡਰਾਂ ਵਰਗੀਆਂ ਭਾਰੀ ਬੱਕਰੀਆਂ ਨੇ।
ਬਾਕੀ ਆ ਸੂਣ ਵਾਲੀਆਂ ਨੇ।
ਆਹ ਸੂਣ ਵਾਲੀ ਆ ਬੱਕਰੀ 2-4 ਦਿਨਾਂ ਨੂੰ, ਤੇ ਉਹ ਸ਼ੇਰੀ ਵੀ ਸੂਣ ਵਾਲੀ ਆ। ਇਹ ਵੀ ਸੂਣ ਵਾਲੀ ਆ ਬਾਈ?
ਹਾਂ,
ਹਾਂ, ਇਹ ਵੀ ਸੂਣ।
ਅੱਛਾ, ਇਹ ਵੀ ਪੱਠ ਦੂਜੇ ਹੈ।
ਦੂਜੇ ਸੂਗੀ।
ਇਹ ਤੁਹਾਡੀ ਉਹ ਸ਼ੇਰੀ ਪਹਿਲਾਂ ਹੁੰਦੀ ਸੀ ਚਾਹੀ ਜੀ, ਉਹਦੀ ਧੀ ਹੈ,
ਹਾਂ ਹਾਂ, ਬੜੀ ਬੜੀ ਉਹਦੀ ਆ।
ਹਾਂ,
ਵੱਡੀ ਸਾਰੀ ਹੁੰਦੀ ਸੀ।
ਹਾਂ
ਬੜੀ ਸਾਰੀ ਹੁਣ।
ਹਾਂ, ਉਹਦੀ ਧੀ ਹੈ ਇਹ ਪੱਠ। ਇਹ ਘਰ ਦੀਆਂ ਪਾਲੀਆਂ ਹੋਈਆਂ ਨੇ ਬਾਈਆਂ ਦੀਆਂ ਬੱਕਰੀਆਂ, ਕੋਈ ਕਦੇ ਮੁੱਲ ਨਹੀਂ ਇਹਨਾਂ ਨੇ ਬੱਕਰੀ ਲਈ। ਹਾਂਜੀ, ਸਤਿ ਸ੍ਰੀ ਅਕਾਲ। ਇਹ ਰੱਖਣ ਵਾਸਤੇ ਨਹੀਂ ਰੱਖੀਆਂ ਹੋਈਆਂ ਬੱਕਰੀਆਂ ਨੇ। ਇੱਕ ਪੂਰੀ ਕੁਆਲਿਟੀ ਦਾ ਮਾਲ ਹੈ। ਛੱਡ ਦਿਓ ਜੀ।
ਆ ਆ
ਆਹ ਦੇਖੋ ਜੀ, ਲੈ ਚੱਲ ਛੱਡ ਦੇ ਭਾਈ, ਦਿਖਾਈਆਂ ਗਈਆਂ। ਹੁਣ ਤੂੰ ਐਂ ਕਰ, ਇਹਨਾਂ ਦਾ ਇੱਕ ਸ਼ਾਰਟ ਜਿਹਾ ਸਾਰੀਆਂ ਦਾ ਬਣਾ ਲੈ ਬਸ। ਆਹ ਦੋ ਤਿੰਨ ਬੱਕਰੀਆਂ ਆਈਆਂ, ਫੜ ਲਾ ਮੂਹਰੇ ਲਾ ਦੀ ਵੀਡੀਓ ਦੇ।
ਉਰਲੇ ਪਾਸੇ ਲਾ ਦੇ ਨਾ।
ਖੜੀ ਦੋ ਬੱਕਰੀਆਂ ਵੱਡੀਆਂ ਵੱਡੀਆਂ, ਇਹਨਾਂ ਦੇ ਮੂਹਰੇ ਫੋਟੋ ਚਲਾ ਲਾਂਗੇ।
ਬਸ ਫੋਟੋ ਤਾਂ ਠੀਕ ਹੀ ਆਊਗੀ ਸਾਰੀਆਂ ਵਧੀਆ।
ਉਹ ਬਸ।
ਆਈ ਉੱਤੇ ਵੀ ਬਣਾ ਲਿਆ।